ਸਤਿ ਸ਼੍ਰੀ ਅਕਾਲ ਜੀ। ਮੇਰੇ ਵਿਆਹ ਨੂੰ ਤਿੰਨ ਸਾਲ ਹੋ ਚੁੱਕੇ ਸਨ। ਮੇਰੀ ਸੱਸ ਨੂੰ ਦਾਦੀ ਬਣਨ ਦੀ ਬੜੀ ਕਾਹਲ ਸੀ। ਉਹ ਮੈਨੂੰ ਹਮੇਸ਼ਾ ਇਹੀ ਕਹਿੰਦੀ ਰਹਿੰਦੀ ਕਿ ਕਿਤੋਂ ਦਵਾਈ ਬੂਟੀ ਲੈ ਲੈ, ਤੇਰੇ ਕੋਈ ਨਿੱਕਾ ਨਿਆਣਾ ਹੋ ਜਾਊਗਾ। ਆਪਣੀ ਸੱਸ ਦੇ ਕਹਿਣ ਤੇ ਮੈਂ ਆਪਣੇ ਘਰ ਵਾਲੇ ਦੇ ਨਾਲ ਡਾਕਟਰ ਕੋਲ ਦਵਾਈ ਲੈਣ ਚਲੀ ਗਈ। ਡਾਕਟਰ ਨੇ ਸਾਰੀ ਰਿਪੋਰਟ ਲਈ, ਫਿਰ ਚੈੱਕ ਕੀਤੀ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਨਿੱਜੀ ਪ੍ਰੋਬਲਮ ਕਰਕੇ ਤੈਨੂੰ ਕਾਫੀ ਟਾਈਮ ਦਵਾਈ ਖਾਣੀ ਪੈਣੀ ਆ, ਫਿਰ ਤੇਰੇ ਬੱਚਾ ਹੋ ਸਕਦਾ ਆ। ਅਸੀਂ ਡਾਕਟਰ ਦੇ ਕਹਿਣ ਮੁਤਾਬਕ ਦਵਾਈ ਖਾਂਦੇ ਰਹੇ। ਹੁਣ ਤਾਂ ਦਵਾਈ ਖਾਂਦਿਆਂ ਨੂੰ ਹੀ ਦੋ ਸਾਲ ਹੋ ਗਏ ਸਨ, ਪਰ ਮੇਰੇ ਕੋਈ ਬੱਚਾ ਨਾ ਹੋਇਆ ਤੇ ਅਖੀਰ ਡਾਕਟਰ ਨੇ ਸਾਨੂੰ ਆਈ ਵੀ ਐਫ ਦੀ ਸਲਾਹ ਦਿੱਤੀ। ਮੇਰੀ ਸੱਸ ਆਈ ਵੀ ਐਫ ਲਈ ਮੰਨ ਨਹੀਂ ਰਹੀ ਸੀ। ਉਹ ਇਹ ਗੱਲ ਸਮਝਣ ਨੂੰ ਤਿਆਰ ਹੀ ਨਹੀਂ ਸੀ ਕਿ ਆਈ ਵੀ ਐਫ ਸਾਡੇ ਦੋਵਾਂ ਜੀਆਂ ਦਾ ਹੀ ਹੋਣਾ ਆ ਤੇ ਬੱਚਾ ਸਾਡਾ ਆਪਣਾ ਹੋਵੇਗਾ। ਉਹ ਕਹਿੰਦੀ, ਉਹ ਕਿਹੜਾ ਸਾਡਾ ਆਪਦਾ ਬੱਚਾ ਹੋਣਾ ਆ, ਮੈਂ ਇਸ ਬੱਚੇ ਨੂੰ ਸਵੀਕਾਰ ਨਹੀਂ ਕਰੂੰਗੀ। ਪਰ ਮੇਰੇ ਪਤੀ ਨੇ ਤੇ ਮੈਂ ਜਿੱਦ ਕਰਕੇ ਮੇਰਾ ਆਈ ਵੀ ਐਫ ਕਰਵਾ ਲਿਆ, ਜਿਹਦੇ ਵਿੱਚ ਪਤਾ ਲੱਗਾ ਕਿ ਮੇਰੇ ਪੇਟ ਵਿੱਚ ਜੁੜਵਾਂ ਬੱਚੇ ਹਨ। ਪਰ ਮੇਰੀ ਸੱਸ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਮੇਰੇ ਬੱਚੇ ਇਸ ਦੁਨੀਆ ਤੇ ਆਉਣ। ਜਦੋਂ ਮੇਰਾ ਘਰ ਵਾਲਾ ਖੇਤ ਚਲਾ ਜਾਂਦਾ ਤਾਂ ਮੇਰੀ ਸੱਸ ਮੈਨੂੰ ਡਰਾ ਧਮਕਾ ਕੇ ਪੋਚੇ ਲਵਾਉਂਦੀ ਤੇ ਡੰਗਰਾਂ ਦਾ ਕੰਮ ਵੀ ਕਰਵਾਉਂਦੀ। ਮੈਨੂੰ ਪੰਜਵਾਂ ਮਹੀਨਾ ਸਟਾਰਟ ਹੋ ਚੁੱਕਿਆ ਸੀ। ਮੈਂ ਕਿਵੇਂ ਨਾ ਕਿਵੇਂ ਆਪਣਾ ਟਾਈਮ ਪਾਸ ਕਰ ਰਹੀ ਸੀ। ਡਾਕਟਰ ਨੇ ਤਾਂ ਮੈਨੂੰ ਬੈੱਡ ਰੈਸਟ ਹੀ ਦੱਸੀ ਹੋਈ ਸੀ। ਇੱਕ ਦਿਨ ਮੈਂ ਡੰਗਰ ਬੰਨ੍ਹ ਰਹੀ ਸੀ ਕਿ ਛੋਟੀ ਜਿਹੀ ਕੱਟੀ ਸੀ, ਉਹਨੇ ਸ਼ਰਾਰਤ ਕਰਦੀ ਕਰਦੀ ਨੇ ਮੇਰੇ ਢਿੱਡ ਤੇ ਆਪਣਾ ਸਿਰ ਮਾਰਿਆ। ਮੈਨੂੰ ਦਰਦ ਹੋਣਾ ਸਟਾਰਟ ਹੋ ਗਿਆ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ, ਉਹ ਫਟਾਫਟ ਘਰੇ ਆਇਆ ਤੇ ਮੈਨੂੰ ਗੱਡੀ 'ਚ ਪਾ ਕੇ ਸ਼ਹਿਰ ਲੈ ਗਿਆ। ਉੱਥੇ ਡਾਕਟਰ ਨੇ ਮੇਰਾ ਇਲਾਜ ਸ਼ੁਰੂ ਕਰ ਦਿੱਤਾ ਤੇ ਮੇਰੇ ਘਰ ਵਾਲੇ ਨੂੰ ਬਹੁਤ ਡਾਂਟਿਆ ਕਿ ਤੁਹਾਨੂੰ ਕਿਹਾ ਸੀ ਇਸ ਨੂੰ ਬੈੱਡ ਰੈਸਟ ਕਰਵਾਉਣੀ ਆ ਤੇ ਤੁਸੀਂ ਇਸ ਤੋਂ ਕੰਮ ਕਰਵਾਉਂਦੇ ਹੋ। ਤਾਂ ਮੇਰਾ ਘਰ ਵਾਲਾ ਕਹਿਣ ਲੱਗਾ, ਨਹੀਂ ਡਾਕਟਰ ਸਾਹਿਬ, ਅਸੀਂ ਤਾਂ ਇਹਦੇ ਤੋਂ ਕਦੀ ਕੰਮ ਨਹੀਂ ਕਰਵਾਇਆ। ਪਰ ਉਹਨੂੰ ਭੋਲੇ ਪੰਛੀ ਨੂੰ ਕੀ ਪਤਾ ਸੀ ਕਿ ਜੋ ਅੱਤਿਆਚਾਰ ਉਹਦੀ ਮਾਂ ਮੇਰੇ ਉੱਤੇ ਕਰ ਰਹੀ ਸੀ, ਮੈਂ ਚੁੱਪਚਾਪ ਇਸ ਕਰਕੇ ਸਹਿ ਰਹੀ ਸੀ ਕਿ ਇੱਕ ਵਾਰ ਮੇਰੇ ਬੱਚੇ ਇਸ ਦੁਨੀਆ ਵਿੱਚ ਆ ਜਾਣ, ਫਿਰ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਪਰ ਸ਼ਾਇਦ ਮੇਰੀ ਕਿਸਮਤ ਵਿੱਚ ਕੁਝ ਹੋਰ ਹੀ ਲਿਖਿਆ ਸੀ। ਇੱਥੇ ਰੱਬ ਨੇ ਵੀ ਮੇਰਾ ਸਾਥ ਨਾ ਦਿੱਤਾ ਤੇ ਤਿੰਨਾਂ ਦਿਨਾਂ ਬਾਅਦ ਮੇਰਾ ਮਿਸਕੈਰੇਜ ਹੋ ਗਿਆ। ਮੈਂ ਬਹੁਤ ਰੋਈ, ਮੇਰੇ ਘਰ ਵਾਲੇ ਦਾ ਵੀ ਕੋਈ ਹਾਲ ਨਹੀਂ ਸੀ, ਪਰ ਮੇਰੀ ਸੱਸ ਅੰਦਰੋਂ ਅੰਦਰ ਬਹੁਤ ਖੁਸ਼ ਸੀ। ਉਹਨੇ ਇੱਕ ਵਾਰ ਵੀ ਅਫਸੋਸ ਨਾ ਕੀਤਾ। ਕਹਿਣ ਲੱਗੀ, ਜਦੋਂ ਆਪਣੇ ਹੈ ਹੀ ਨਹੀਂ ਸੀ ਤੇ ਅਫਸੋਸ ਕਾਹਦਾ, ਜੇ ਪ੍ਰਮਾਤਮਾ ਨੇ ਚਾਹਿਆ ਤਾਂ ਹੋ ਜਾਵੇਗਾ ਬੱਚਾ। ਇਹ ਤਰੀਕਾ ਤਾਂ ਮੈਨੂੰ ਗਲਤ ਲੱਗਦਾ। ਤੇ ਫਿਰ ਡਾਕਟਰ ਨੇ ਮੈਨੂੰ ਦਵਾਈ ਖਵਾਉਣੀ ਸਟਾਰਟ ਕਰ ਦਿੱਤੀ।
ਡੇਢ ਸਾਲ ਬਾਅਦ ਫਿਰ ਡਾਕਟਰ ਨੇ ਮੇਰਾ ਆਈ ਵੀ ਐਫ ਕੀਤਾ ਅਤੇ ਮੈਂ ਫਿਰ ਪ੍ਰੈਗਨੈਂਟ ਹੋ ਗਈ। ਹੁਣ ਮੇਰੇ ਢਿੱਡ ਵਿੱਚ ਇੱਕ ਹੀ ਬੱਚਾ ਸੀ। ਮੈਂ ਅਤੇ ਮੇਰੇ ਘਰ ਵਾਲੇ ਨੇ ਮੇਰੀ ਸੱਸ ਨੂੰ ਇਸ ਗੱਲ ਦੀ ਭਿਣਕ ਨਾ ਲੱਗਣ ਦਿੱਤੀ ਕਿ ਆਈ ਵੀ ਐਫ ਕਰਵਾਇਆ ਆ, ਪਰ ਮੇਰੀ ਸੱਸ ਪੜ੍ਹੀ ਲਿਖੀ ਸੀ। ਇੱਕ ਦਿਨ ਉਹਨੇ ਮੇਰੀ ਰਿਪੋਰਟ ਦੇਖ ਲਈ। ਮੈਨੂੰ ਉਸ ਟਾਈਮ ਛੇਵਾਂ ਮਹੀਨਾ ਸਟਾਰਟ ਹੋ ਚੁੱਕਿਆ ਸੀ ਤੇ ਮੇਰੀ ਸੱਸ ਨੇ ਮੈਨੂੰ ਦੁੱਧ ਵਿੱਚ ਦਾਖਾਂ ਉਬਾਲ ਕੇ ਖਵਾ ਦਿੱਤੀਆਂ। ਕਹਿੰਦੀ ਬੱਚੇ ਦੀ ਸਿਹਤ ਲਈ ਬਹੁਤ ਚੰਗੀਆਂ ਹੁੰਦੀਆਂ ਨੇ, ਤੇ ਮੈਨੂੰ ਸੁੱਕੇ ਅਖਰੋਟ ਤੇ ਬਦਾਮ ਖਵਾਉਣੇ ਸ਼ੁਰੂ ਕਰ ਦਿੱਤੇ, ਜਦ ਕਿ ਇਹ ਖਾਣੇ ਬੱਚੇ ਲਈ ਹਾਨੀਕਾਰਕ ਹੁੰਦੇ ਹਨ, ਖਾਸ ਕਰਕੇ ਆਈ ਵੀ ਐਫ ਵਾਲੇ ਬੱਚੇ ਲਈ। ਤੇ ਉਹੀ ਹੋਇਆ ਜਿਸ ਦਾ ਮੈਨੂੰ ਡਰ ਸੀ। ਸੱਤਵਾਂ ਮਹੀਨਾ ਸਟਾਰਟ ਹੋਣ ਤੋਂ ਪਹਿਲਾਂ ਹੀ ਮੇਰਾ ਉਹ ਬੱਚਾ ਵੀ ਇਸ ਦੁਨੀਆ ਤੋਂ ਚਲਾ ਗਿਆ ਤੇ ਹੁਣ ਮੇਰੇ ਕੋਲ ਰੋਣ ਤੋਂ ਸਿਵਾਏ ਕੁਝ ਨਹੀਂ ਰਹਿ ਗਿਆ ਸੀ। ਮੈਂ ਅੰਦਰ ਪਈ ਰੋਈ ਹੀ ਜਾਂਦੀ ਸੀ। ਮੇਰਾ ਦੁੱਖ ਸੁਣਨ ਵਾਲਾ ਕੋਈ ਨਹੀਂ ਸੀ। ਮੇਰੇ ਮਾਂ-ਪਿਓ ਦੀ ਮੌਤ ਹੋ ਚੁੱਕੀ ਸੀ ਤੇ ਮੇਰੀ ਭਾਬੀ ਦਾ ਸੁਭਾਅ ਠੀਕ ਨਹੀਂ ਸੀ। ਉਹ ਮੇਰੇ ਭਰਾ ਨੂੰ ਵੀ ਮੇਰੇ ਕੋਲ ਬਹੁਤ ਘੱਟ ਆਉਣ ਦਿੰਦੀ ਸੀ ਤੇ ਉਹ ਵੀ ਕਦੀ ਕਦਾਈ ਹੀ ਆਉਂਦਾ ਸੀ। ਫਿਰ ਅਜਿਹੇ ਦੁੱਖ ਸੁੱਖ ਭਰਾਵਾਂ ਨਾਲ ਨਹੀਂ ਕੀਤੇ ਜਾਂਦੇ। ਬਸ ਆਪਣੇ ਢਿੱਡ ਦੀਆਂ ਢਿੱਡ ਵਿੱਚ ਲੈ ਕੇ ਹੀ ਅੰਦਰ ਪਈ ਰਹਿੰਦੀ ਤੇ ਜਾਂ ਫਿਰ ਰੋ ਕੇ ਆਪਣਾ ਮਨ ਹਲਕਾ ਕਰ ਲੈਣਾ। ਮੇਰੀ ਭੂਆ ਸੀ ਜੋ ਮੇਰਾ ਦੁੱਖ ਸੁੱਖ ਸੁਣਦੀ ਸੀ। ਕਦੀ ਭੂਆ ਨੇ ਮੈਨੂੰ ਆਪਣੇ ਕੋਲ ਲੈ ਜਾਣਾ ਕਿ ਚੱਲ ਚਾਰ ਦਿਨ ਤੇਰਾ ਧਿਆਨ ਹੋਰ ਪਾਸੇ ਹੋ ਜਾਵੇਗਾ। ਇੱਕ ਵਾਰ ਮੇਰੀ ਭੂਆ ਮੈਨੂੰ ਆਪਣੇ ਕੋਲ ਲੈ ਗਈ। ਮੈਨੂੰ ਉੱਥੇ ਗਈ ਨੂੰ ਦਸ ਦਿਨ ਹੋ ਗਏ ਸੀ ਕਿ ਮੇਰੀ ਸੱਸ ਨੇ ਮੇਰੀ ਭੂਆ ਨੂੰ ਮਗਰ ਫੋਨ ਕਰ ਦਿੱਤਾ ਕਿ ਆਪਣੀ ਧੀ ਨੂੰ ਇੱਥੇ ਹੀ ਰੱਖ ਰੱਖ ਲਓ, ਹੁਣ ਮੈਂ ਤਾਂ ਆਪਣੇ ਮੁੰਡੇ ਦਾ ਦੂਜਾ ਵਿਆਹ ਕਰਾਂਗੀ ਕਿਉਂਕਿ ਇਹ ਸਾਨੂੰ ਔਲਾਦ ਦਾ ਸੁੱਖ ਨਹੀਂ ਦੇ ਸਕਦੀ। ਤਾਂ ਮੇਰੀ ਭੂਆ ਨੂੰ ਬਹੁਤ ਗੁੱਸਾ ਆਇਆ। ਉਹ ਕਹਿਣ ਲੱਗੀ, ਭੈਣ ਜੀ, ਜਿੰਨੀ ਕਮੀ ਸਾਡੀ ਧੀ ਵਿੱਚ ਆ ਓਨੀ ਕਮੀ ਤੁਹਾਡੇ ਪੁੱਤਰ ਵਿੱਚ ਵੀ ਆ, ਇਸ ਕਰਕੇ ਸਾਡੀ ਕੱਲੀ ਧੀ ਨੂੰ ਹੀ ਕਸੂਰਵਾਰ ਨਾ ਮੰਨੋ। ਪਰ ਮੇਰੀ ਸੱਸ ਇੱਕੋ ਜਿੱਦ ਤੇ ਅੜੀ ਹੋਈ ਸੀ ਕਿ ਮੁੰਡੇ ਦਾ ਦੂਜਾ ਵਿਆਹ ਕਰਨਾ ਆ, ਤੂੰ ਇਸ ਨੂੰ ਤਲਾਕ ਦੇ ਦੇ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ ਆ, ਮੈਂ ਤੁਹਾਨੂੰ ਤਲਾਕ ਦੇਣ ਲਈ ਤਿਆਰ ਹਾਂ, ਤਲਾਕ ਦੇ ਦੇਵਾਂਗੀ, ਪਰੰਤੂ ਰਹਾਂਗੇ ਇਸੇ ਘਰ ਵਿੱਚ ਹੀ। ਤੁਸੀਂ ਬੜੇ ਬੇਫਿਕਰ ਹੋ ਕੇ ਦੂਜਾ ਵਿਆਹ ਕਰਵਾ ਸਕਦੇ ਹੋ। ਮੇਰੇ ਮੂੰਹ ਇਹ ਗੱਲ ਸੁਣ ਕੇ ਮੇਰੇ ਘਰ ਵਾਲੇ ਨੇ ਮੇਰੇ ਮੂੰਹ ਤੇ ਇੱਕ ਜ਼ੋਰ ਨਾਲ ਥੱਪੜ ਮਾਰਿਆ ਤੇ ਕਹਿਣ ਲੱਗਾ, ਇਹ ਕੀ ਤੂੰ ਕਹਿ ਰਹੀ ਆ, ਦੂਜਾ ਵਿਆਹ ਕਰਵਾਉਣਾ ਤਾਂ ਦੂਰ ਦੀ ਗੱਲ, ਮੈਂ ਤਾਂ ਦੂਜੇ ਵਿਆਹ ਬਾਰੇ ਸੋਚ ਵੀ ਨਹੀਂ ਸਕਦਾ। ਮੈਂ ਆਪਣੀ ਸੱਸ ਨੂੰ ਕੋਲ ਬੁਲਾ ਲਿਆ ਅਤੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੰਮੀ ਮੈਨੂੰ ਇਸ ਸੰਬੰਧੀ ਬਹੁਤ ਪਰੇਸ਼ਾਨ ਕਰ ਰਹੇ ਨੇ ਕਿ ਜੇਕਰ ਤੂੰ ਮੰਨ ਜਾਵੇਂ, ਤਲਾਕ ਦੇ ਦੇਵੇਂ, ਤਾਂ ਮੇਰੇ ਪੁੱਤਰ ਦਾ ਦੂਜਾ ਵਿਆਹ ਹੋ ਜਾਵੇ ਤੇ ਸਾਡੇ ਘਰ ਬੱਚੇ ਹੋ ਜਾਣ। ਮੇਰਾ ਘਰ ਵਾਲਾ ਆਪਣੀ ਮੰਮੀ ਨੂੰ ਕਹਿੰਦਾ, ਮੰਮੀ ਮੰਨ ਲਓ ਮੈਂ ਦੂਜਾ ਵਿਆਹ ਕਰਵਾ ਲੈਂਦਾ ਹਾਂ ਤੇ ਤੁਸੀਂ ਗਰੰਟੀ ਲਵੋਗੇ ਕਿ ਦੂਜੇ ਵਿਆਹ ਤੋਂ ਬਾਅਦ ਮੇਰੇ ਘਰ ਔਲਾਦ ਪੈਦਾ ਹੋ ਜਾਵੇਗੀ? ਜੇਕਰ ਫਿਰ ਵੀ ਮੇਰੇ ਘਰ ਔਲਾਦ ਪੈਦਾ ਨਾ ਹੋਈ ਤਾਂ ਫਿਰ ਤੁਸੀਂ ਮੇਰਾ ਤੀਜਾ ਵਿਆਹ ਕਰ ਦਿਓਗੇ? ਬਸ ਇਸੇ ਤਰ੍ਹਾਂ ਮੇਰੇ ਵਿਆਹ ਹੀ ਕਰੀ ਜਾਓਗੇ?
ਮੇਰੇ ਘਰ ਵਾਲੇ ਨੇ ਇਹ ਗੱਲ ਆਪਣੀ ਮੰਮੀ ਨੂੰ ਬੜੀ ਸਖਤੀ ਨਾਲ ਕਹੀ ਸੀ। ਆਪਣੇ ਪੁੱਤਰ ਤੋਂ ਇਹ ਸਖਤੀ ਭਰੇ ਲਫ਼ਜ਼ ਸੁਣ ਕੇ ਮੇਰੀ ਸੱਸ ਉੱਥੋਂ ਚਲੀ ਗਈ ਤੇ ਕਹਿਣ ਲੱਗੀ, ਮੈਂ ਤਾਂ ਤੇਰੀ ਖਾਤਰ ਹੀ ਤੁਰੀ ਫਿਰਦੀ ਸੀ, ਜਾ ਦਫਾ ਹੋ, ਜਿਵੇਂ ਮਰਦਾ ਮਰ, ਮੈਂ ਅੱਜ ਤੋਂ ਬਾਅਦ ਤੈਨੂੰ ਕੁਝ ਨਹੀਂ ਕਹਿਣਾ। ਤੇਰੇ ਘਰ ਬੱਚਾ ਨਹੀਂ ਆ ਤਾਂ ਜਿੰਨਾ ਦੁੱਖ ਮੈਨੂੰ ਆ ਓਨਾ ਹੀ ਤੈਨੂੰ ਆ। ਮੈਂ ਆਪਣੇ ਘਰ ਵਾਲੇ ਅਤੇ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਉੱਚੀ ਉੱਚੀ ਰੋਣ ਲੱਗ ਪਈ ਅਤੇ ਰੋਂਦੇ ਰੋਂਦੇ ਮੈਂ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਜੀ, ਤੁਹਾਡੇ ਘਰ ਕਾਹਦਾ ਘਾਟਾ ਆ? ਤੁਸੀਂ ਇੱਕ ਵਾਰ ਮੇਰੇ ਤੇ ਨਿਗਾਹ ਮਾਰ ਦਿਓ ਤਾਂ ਮੈਨੂੰ ਸਕੂਨ ਭਰੀ ਜ਼ਿੰਦਗੀ ਮਿਲ ਸਕਦੀ ਆ। ਮੈਂ ਇਸ ਤਰ੍ਹਾਂ ਪਰਮਾਤਮਾ ਅੱਗੇ ਅਰਦਾਸ ਕਰਕੇ ਅੰਦਰ ਜਾ ਕੇ ਪੈ ਗਈ। ਮੇਰਾ ਕੋਈ ਕੰਮ ਕਰਨ ਨੂੰ ਮਨ ਨਾ ਕੀਤਾ ਤੇ ਸ਼ਾਮ ਨੂੰ ਸਾਡੇ ਘਰਾਂ ਵਿੱਚੋਂ ਲੱਗਦੀ ਚਾਚੀ ਸਾਡੇ ਘਰ ਆਈ। ਉਹਨੇ ਮੇਰੇ ਬਾਰੇ ਪੁੱਛਿਆ ਤਾਂ ਮੇਰੀ ਸੱਸ ਨੇ ਮੈਨੂੰ ਆਵਾਜ਼ ਮਾਰੀ। ਮੈਂ ਬਾਹਰ ਆ ਕੇ ਚਾਚੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਚਾਚੀ ਕੋਲ ਬਹਿ ਗਈ। ਚਾਚੀ ਇੱਕ ਥਾਲ ਵਿੱਚ ਲੱਡੂ ਲਈ ਫਿਰਦੀ ਸੀ ਤੇ ਉੱਤੇ ਲਾਲ ਰੰਗ ਦਾ ਰੁਮਾਲ ਦਿੱਤਾ ਹੋਇਆ ਸੀ। ਮੈਂ ਪੁੱਛਿਆ, ਚਾਚੀ ਕੀ ਵੰਡ ਰਹੇ ਹੋ? ਚਾਚੀ ਨੇ ਬੜਾ ਖੁਸ਼ ਹੋ ਕੇ ਕਿਹਾ ਕਿ ਮੇਰੀ ਨੂੰਹ ਦੇ ਭਤੀਜਾ ਹੋਇਆ ਪੂਰੇ ਤੇਰਾਂ ਸਾਲਾਂ ਬਾਅਦ, ਮੈਂ ਲੱਡੂ ਵੰਡਦੀ ਆਂ। ਚਾਚੀ ਬਹੁਤ ਖੁਸ਼ ਸੀ ਤੇ ਚਾਚੀ ਨੇ ਮੇਰੇ ਬੋਲਣ ਤੋਂ ਪਹਿਲਾਂ ਹੀ ਮੈਨੂੰ ਕਹਿ ਦਿੱਤਾ ਕਿ ਪੁੱਤ, ਅੰਮ੍ਰਿਤਸਰ ਛੇਹਰਟਾ ਸਾਹਿਬ ਗੁਰਦੁਆਰਾ ਸਾਹਿਬ ਆ, ਤੁਸੀਂ ਉੱਥੇ ਜਾਇਆ ਕਰੋ ਪੰਚ ਪੰਚਮੀ ਦੇ ਦਿਨ। ਤੇ ਮੇਰੀ ਨੂੰਹ ਦੀ ਭਰਜਾਈ ਵੀ ਉੱਥੇ ਜਾਂਦੀ ਹੁੰਦੀ ਸੀ। ਉੱਥੇ ਤੇਰਾਂ ਪੰਚਮੀਆਂ ਇਸ਼ਨਾਨ ਕਰਨਾ ਪੈਂਦਾ ਆ ਤੇ ਬੱਚਾ ਜ਼ਰੂਰ ਹੋ ਜਾਂਦਾ ਆ, ਕਿਉਂਕਿ ਉਸ ਗੁਰੂ ਘਰ ਨੂੰ ਵਾਰਿਆ ਕਿ ਜੋ ਛੇਹਰਟਾ ਸਾਹਿਬ ਨਹਾਏ ਬੇਔਲਾਦਾ ਨਾ ਜਾਏ। ਚਾਚੀ ਦੀ ਇਹ ਗੱਲ ਸੁਣ ਕੇ ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਪਰਮਾਤਮਾ ਚਾਚੀ ਵਿੱਚ ਵਸ ਕੇ ਮੇਰੇ ਘਰ ਆਏ ਹੋਣ। ਮੈਨੂੰ ਚਾਚੀ ਦੀ ਗੱਲ ਸੁਣ ਕੇ ਬੜਾ ਚੰਗਾ ਲੱਗਾ। ਮੈਂ ਆਪਣੇ ਘਰ ਵਾਲਿਆਂ ਨੂੰ ਦੱਸਿਆ ਤਾਂ ਗੁਰੂ ਘਰ ਜਾਣ ਤੋਂ ਤਾਂ ਉਹ ਵੀ ਨਹੀਂ ਰੋਕਦਾ ਸੀ। ਉਹਨੂੰ ਵੀ ਬਹੁਤ ਚੰਗਾ ਲੱਗਦਾ ਸੀ ਗੁਰੂ ਸਾਹਿਬ ਦੇ ਦਰਸ਼ਨ ਕਰਨੇ। ਮੇਰੇ ਕਹਿਣ ਤੇ ਉਹ ਮੇਰੇ ਨਾਲ ਜਾਣ ਲਈ ਰਾਜੀ ਹੋ ਗਿਆ। ਪੰਚਮੀ ਦਾ ਦਿਹਾੜਾ ਆ ਗਿਆ। ਅਸੀਂ ਛੇਹਰਟਾ ਸਾਹਿਬ ਗਏ, ਇਸ਼ਨਾਨ ਕੀਤਾ, ਸੇਵਾ ਕੀਤੀ ਅਤੇ ਉੱਥੋਂ ਮੈਂ ਜਲ ਲੈ ਆਈ। ਮੈਂ ਹਰ ਰੋਜ਼ ਉਸ ਜਲ ਨਾਲ ਇਸ਼ਨਾਨ ਕਰਨਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸੱਤ ਮਹੀਨੇ ਬੀਤ ਗਏ। ਸੱਤਵੇਂ ਮਹੀਨੇ ਇਸ਼ਨਾਨ ਕਰਨ ਤੋਂ ਬਾਅਦ ਪੰਦਰਾਂ ਕੁ ਦਿਨਾਂ ਬਾਅਦ ਸਾਡੇ ਘਰ ਖੁਸ਼ਖਬਰੀ ਆ ਗਈ। ਮੈਂ ਚੱਕਰ ਖਾ ਕੇ ਡਿੱਗ ਪਈ। ਮੇਰਾ ਘਰ ਵਾਲਾ ਮੈਨੂੰ ਡਾਕਟਰ ਕੋਲ ਲੈ ਗਿਆ ਤਾਂ ਡਾਕਟਰ ਨੇ ਦੱਸਿਆ ਕਿ ਜਿਸ ਖੁਸ਼ੀ ਲਈ ਤੁਸੀਂ ਤਰਸ ਰਹੇ ਸੀ, ਤੁਹਾਡੇ ਘਰ ਉਹ ਖੁਸ਼ੀ ਆਉਣ ਵਾਲੀ ਆ। ਡਾਕਟਰ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੇ ਘਰ ਵਾਲੇ ਨੇ ਪਹਿਲਾਂ ਤਾਂ ਡਾਕਟਰ ਨੂੰ ਗਲਵੱਕੜੀ ਪਾਈ ਤੇ ਫਿਰ ਮੈਨੂੰ ਆ ਕੇ ਗਲਵੱਕੜੀ ਪਾ ਲਈ। ਕਹਿਣ ਲੱਗਾ, ਰਵਿੰਦਰ, ਪਰਮਾਤਮਾ ਨੇ ਆਪਣੀ ਸੁਣ ਲਈ ਆ। ਤੇਰਾ ਵਿਸ਼ਵਾਸ ਸੀ ਨਾ ਕਿ ਪਰਮਾਤਮਾ ਤੇਰੀ ਜ਼ਰੂਰ ਸੁਣਨਗੇ, ਤੇ ਸੁਣ ਲਈ ਆ। ਹੁਣ ਮੈਂ ਤੈਨੂੰ ਕੋਈ ਕੰਮ ਨਹੀਂ ਕਰਨ ਦੇਵਾਂਗਾ, ਖੁਦ ਚੌਵੀ ਘੰਟੇ ਤੇਰਾ ਪਹਿਰੇਦਾਰ ਬਣ ਕੇ ਤੇਰੇ ਤੇ ਪਹਿਰਾ ਦਵਾਂਗਾ। ਆਪਣੇ ਪਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਕੁਝ ਰਾਹਤ ਮਹਿਸੂਸ ਕੀਤੀ। ਹੁਣ ਤਾਂ ਮੇਰੀ ਸੱਸ ਵੀ ਬਹੁਤ ਖੁਸ਼ ਸੀ, ਕਿਉਂਕਿ ਹੁਣ ਉਸ ਨੂੰ ਇਹ ਅਹਿਸਾਸ ਹੋ ਚੁੱਕਿਆ ਸੀ ਕਿ ਇਹ ਬੱਚਾ ਸਾਡਾ ਆਪਦਾ ਆ। ਮੇਰੀ ਸੱਸ ਵੀ ਮੇਰੀ ਬਹੁਤ ਦੇਖਭਾਲ ਕਰਦੀ। ਡਾਕਟਰ ਨੇ ਮੈਨੂੰ ਬੈੱਡ ਰੈਸਟ ਦੱਸੀ ਸੀ।
ਅਤੇ ਮੇਰਾ ਘਰ ਵਾਲਾ ਮੈਨੂੰ ਹਰ ਪੰਚਮੀ ਨੂੰ ਵੱਡੀ ਗੱਡੀ ਕਿਰਾਏ ਤੇ ਲੈ ਕੇ ਉਹਦੇ ਵਿੱਚ ਪਾ ਕੇ ਛੇਹਰਟਾ ਸਾਹਿਬ ਲੈ ਕੇ ਜਾਂਦਾ। ਮੈਂ ਤੇਰਾਂ ਇਸ਼ਨਾਨ ਪੂਰੇ ਕੀਤੇ ਅਤੇ ਨੌਂ ਮਹੀਨੇ ਬਾਅਦ ਮੇਰੇ ਘਰ ਦੋ ਜੁੜਵਾਂ ਬੱਚੇ, ਇੱਕ ਪੁੱਤਰ ਅਤੇ ਇੱਕ ਧੀ। ਅੱਜ ਮੈਨੂੰ ਖੁਸ਼ੀਆਂ ਦਾ ਖਜ਼ਾਨਾ ਮਿਲ ਗਿਆ ਸੀ। ਮੇਰੀ ਸੱਸ ਵੀ ਬਹੁਤ ਖੁਸ਼ ਸੀ। ਉਸਦੀ ਤਾਂ ਭੁੰਜੇ ਅੱਡੀ ਨਹੀਂ ਲੱਗਦੀ ਸੀ ਤੇ ਮੇਰੇ ਘਰ ਵਾਲੇ ਦਾ ਤਾਂ ਚਾਅ ਨਹੀਂ ਚੁੱਕਿਆ ਜਾਂਦਾ ਸੀ। ਅਸੀਂ ਬਹੁਤ ਖੁਸ਼ ਸੀ। ਮੇਰੀ ਭੂਆ ਹਸਪਤਾਲ ਵਿੱਚ ਮੇਰੇ ਬੱਚੇ ਦੇਖਣ ਆਈ ਤੇ ਮੇਰੇ ਕੋਲ ਦੋ ਦਿਨ ਰੁਕ ਗਈ। ਤੀਜੇ ਦਿਨ ਸਾਨੂੰ ਛੁੱਟੀ ਮਿਲ ਗਈ, ਅਸੀਂ ਘਰ ਆ ਗਏ। ਤਾਂ ਮੇਰੀ ਸੱਸ ਮੇਰੇ ਘਰ ਵਾਲੇ ਨੂੰ ਕਹਿਣ ਲੱਗੀ ਕਿ ਜਾ ਪੁੱਤ, ਛਿੰਦੋ ਲਾਗਣ ਨੂੰ ਸੱਦ ਕੇ ਲਿਆ। ਛਿੰਦੋ ਲਾਗਣ ਮੇਰੇ ਘਰ ਵਾਲੇ ਦੇ ਸੱਦਣ ਤੇ ਸਾਡੇ ਘਰ ਆਈ ਤਾਂ ਮੇਰੀ ਸੱਸ ਉਸ ਨੂੰ ਕਹਿੰਦੀ ਕਿ ਦੇਖ ਭੈਣੇ, ਇੰਨੇ ਸਮੇਂ ਬਾਅਦ ਸਾਡੇ ਘਰ ਭਾਗ ਲੱਗੇ ਨੇ ਤੇ ਦੋ ਸ਼ਰੀਂਹ ਬਣਾ ਕੇ ਲਿਆ, ਮੈਂ ਆਪਣੀ ਪੋਤੀ ਦਾ ਸ਼ਰੀਂਹ ਵੀ ਆਪਣੇ ਪੋਤਰੇ ਦੇ ਬਰਾਬਰ ਹੀ ਬੰਨਾਂਗੀ। ਆਪਣੀ ਸੱਸ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚ ਖੁਸ਼ੀਆਂ ਦੇ ਹੰਝੂ ਟਪਕਣ ਲੱਗੇ। ਮੇਰੀ ਭੂਆ ਮੈਨੂੰ ਕਹਿਣ ਲੱਗੀ ਕਿ ਵੇਖ, ਤੂੰ ਆਪਣੀ ਸੱਸ ਬਾਰੇ ਇਹ ਸੋਚਦੀ ਸੀ ਕਿ ਉਹ ਮੈਨੂੰ ਚੰਗਾ ਨਹੀਂ ਸਮਝਦੀ। ਦੇਖਦੀ ਏਂ, ਤੇਰੀ ਸੱਸ ਤੈਨੂੰ ਚੰਗਾ ਤਾਂ ਜ਼ਰੂਰ ਸਮਝਦੀ ਸੀ, ਪਰ ਉਸਦੇ ਅੰਦਰ ਜੋ ਔਲਾਦ ਦੀ ਕਮੀ ਸੀ, ਉਸ ਨੂੰ ਵੀ ਚਾਅ ਸੀ ਕਿ ਮੈਂ ਆਪਣੇ ਪੋਤੇ ਪੋਤੀਆਂ ਨੂੰ ਖਿਡਾਵਾਂ। ਇਸ ਕਰਕੇ ਹੀ ਉਸ ਨੂੰ ਤੇਰੇ ਨਾਲ ਨਫ਼ਰਤ ਹੋ ਗਈ ਸੀ ਤੇ ਅੱਜ ਉਹ ਖੁਸ਼ੀ ਤੂੰ ਉਸ ਨੂੰ ਦੇ ਦਿੱਤੀ ਆ ਤਾਂ ਵੇਖ ਉਹ ਕਿੰਨਾ ਤੇਰਾ ਖਿਆਲ ਰੱਖਦੀ ਆ, ਤੈਨੂੰ ਫੁੱਲਾਂ ਵਾਂਗ ਸਾਂਭ ਰਹੀ ਆ। ਮੈਂ ਕਿਹਾ, ਹਾਂ ਭੂਆ ਜੀ। ਇਹ ਗੱਲ ਕਹਿ ਕੇ ਮੈਂ ਪ੍ਰਮਾਤਮਾ ਅੱਗੇ ਦੋਨੇ ਹੱਥ ਜੋੜੇ ਤੇ ਪ੍ਰਮਾਤਮਾ ਦਾ ਧੰਨਵਾਦ ਕੀਤਾ ਕਿ ਹੇ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਤੁਸੀਂ ਮੇਰੀ ਖੁਸ਼ ਸੁਣੀ ਆ, ਕੁੱਲ ਦੀ ਸੁਣਿਓ। ਸੋ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।